ਨਾ ਜਨਰਲ ਸਕੱਤਰ punjab congress ਲੁਧਿਆਣੇ ਯੂਥ ਦਾ ਪ੍ਰਧਾਨ ਆ। ਅੱਜ ਬੜੀ ਖੁਸ਼ੀ ਦੀ ਗੱਲ ਹੈ, ਮੇਰਾ ਪੁਰਾਣਾ ਸਾਥੀ ਜਿਹਨੇ ਮੇਰੇ ਨਾਲ ਮੁਕਤਸਰ ਦੀ ਜ਼ਿਲ੍ਹੇ ਦੇ ਪ੍ਰਧਾਨਗੀ ਦਾ ਨੁਮਾਇੰਦਾ ਸੀ, ਜਦੋਂ ਮੈਂ ਜ਼ਿਲ੍ਹਾ ਯੂਥ ਦਾ ਪ੍ਰਧਾਨ ਸੀ 2002 ਵਿੱਚ, Raja Warring ਜੀ ਮੇਰੇ ਨਾਲ ਕੰਮ ਕੀਤਾ ਇਹਨਾਂ ਨੇ। ਮੈਂ ਫਿਰ ਪੰਜਾਬ ਦੇ ਵਿੱਚ ਮੰਤਰੀ ਬਣੇ, ਫਿਰ ਆਲ ਇੰਡੀਆ ਯੂਥ ਦੇ ਪ੍ਰਧਾਨ ਬਣੇ, ਹੁਣ punjab congress ਦੇ ਪ੍ਰਧਾਨ ਨੇ ਤੇ ਪਹਿਲੀ ਵਾਰ ਇਹਨਾਂ ਨੂੰ ਲੋਕ ਸਭਾ ਲੁਧਿਆਣਾ ਵਿੱਚ ਟਿਕਟ ਮਿਲੀ ਹੈ। ਅੱਜ ਇੱਥੇ ਆਉਣ ਤੇ ਅਸੀਂ ਪੂਰੇ ਲੁਧਿਆਣੇ ਵੱਲੋਂ ਇਹਨਾਂ ਦਾ ਨਿੱਘਾ ਸਵਾਗਤ ਕਰ ਰਹੇ ਹਾਂ।
ਸਵਾਗਤ ਕਰ ਰਹੇ। ਦੂਜੀ ਤਰਫ ਜਿਹੜੇ ਨੇ ਰਵਨੀਤ ਬਿੱਟੂ ਨੇ, ਉਹ ਵੀ ਕਾਂਗਰਸ ਛੱਡ ਕੇ ਆਏ ਨੇ, ਬੀਜੇਪੀ ਵਿੱਚ ਲੜ ਰਹੇ ਨੇ, ਤੇ ਕਿੱਦਾਂ ਮੰਨ ਲਓ ਟੱਕਰ ਕਿਹੋ ਜਿਹੀ ਰਹੇਗੀ?
ਰਵਨੀਤ ਬਿੱਟੂ ਜੀ ਨੇ ਜੋ ਸਾਡੇ ਨਾਲ ਕਾਂਗਰਸ ਵਰਕਰਾਂ ਨਾਲ ਕੀਤਾ, ਉਹ ਇੰਨਾ ਧੱਕਾ ਕੀਤਾ, ਉਹ ਕਦੀ ਬਰਦਾਸ਼ਤ ਨਹੀਂ ਹੋਏਗਾ। ਸਾਰੀ ਉਮਰ ਕਾਂਗਰਸ ਪਾਰਟੀ ਨੇ ਉਹਨਾਂ ਦੇ ਪਰਿਵਾਰ ਨੂੰ ਇੰਨਾ ਕੁਝ ਦਿੱਤਾ, ਪਰ ਜਦੋਂ ਪਾਰਟੀ ਨੇ ਪਿੱਠੇ ਛੁਰਾ ਮਾਰ ਕੇ ਅੱਜ ਭਾਜਪਾ ਚਲੇ ਗਏ। ਹੁਣ ਅਸੀਂ 1 ਤਰੀਕ ਨੂੰ ਮੋਹਰਾਂ ਲਾ ਕੇ ਹੱਥ ਪੰਜੇ ਤੇ ਉਹਨੂੰ ਮੂੰਹ ਤੋੜ ਜਵਾਬ ਦੇਵਾਂਗੇ ਤੇ ਲੁਧਿਆਣੇ ਤੋਂ ਬਿੱਟੂ ਦਾ ਬਸਤਾ ਗੋਲ ਕਰਾਂਗੇ।
ਨਹੀਂ ਲੱਗਦਾ ਕਿ ਜਿਹੜੇ ਬਿੱਟੂ ਦੇ ਸਮਰਥਕ ਨੇ ਉਹ ਤੇ ਉਸ ਦੇ ਨਾਲ ਹੀ ਜਾਣਗੇ, ਤੇ ਕਿਤੇ ਨਾ ਕਿਤੇ ਕਾਂਗਰਸ ਨੂੰ ਨੁਕਸਾਨ ਹੋਏਗਾ?
ਅੱਜ ਇੱਕ ਮਹੀਨਾ ਹੋ ਗਿਆ ਬਿੱਟੂ ਜੀ ਨੂੰ ਗਏ, ਇੱਕ ਕੋਈ ਗਲੀ ਦਾ ਪ੍ਰਧਾਨ, ਵਾਰਡ ਪ੍ਰਧਾਨ, ਬਲਾਕ ਪ੍ਰਧਾਨ, ਕੋਈ ਛੋਟਾ ਜਿਹਾ ਵਰਕਰ ਕੋਈ ਉਹਨਾਂ ਦੇ ਨਾਲ ਨਹੀਂ ਗਿਆ। ਉਲਟਾ ਉਹਨਾਂ ਨੂੰ ਜਗ੍ਹਾ ਜਗ੍ਹਾ ਵਿਰੋਧਾਂ ਦਾ ਸਾਹਮਣਾ ਕਰਨਾ ਪੈ ਰਿਹਾ।
ਬਹੁਤ ਜ਼ਿਆਦਾ ਪ੍ਰਭਾਵ ਪੈਣਾ ਜੀ, ਬਹੁਤ ਖੁਸ਼ੀ ਆ। ਪਿੰਡਾਂ ਦੇ ਵਿੱਚ ਬੀਜੇਪੀ ਨੂੰ ਕੋਈ ਵੜਨ ਨਹੀਂ ਦੇ ਰਿਹਾ। ਇਹਨਾਂ ਨਾਲ ਇਹ Raja Warring ਜੀ ਦਾ ਸਨਮਾਨ ਬਹੁਤ ਜ਼ਿਆਦਾ ਲੋਕ ਉਤਸ਼ਾਹ ਨਾਲ ਕਰਨਗੇ ਤੇ ਬਹੁਤ ਜ਼ਿਆਦਾ ਲੀਡ ਨਾਲ ਜਿੱਤਣਗੇ।
ਉਧਰ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਆਏ ਬਿੱਟੂ ਸਾਹਿਬ, ਕੋਈ ਲੱਗਦਾ ਕਿ ਕਾਂਗਰਸ ਨੂੰ ਨੁਕਸਾਨ ਪਹੁੰਚਾਉਣਗੇ? ਕਾਂਗਰਸ ਨੂੰ ਨੁਕਸਾਨ ਪਹੁੰਚਾਉਣਗੇ?
ਕੋਈ ਨੁਕਸਾਨ ਨਹੀਂ ਜੀ, ਪਾਰਟੀ ਕਰਕੇ ਬਿੱਟੂ ਸਾਹਿਬ ਨੂੰ ਵੋਟ ਪੈ ਰਹੀ ਸੀ ਕਾਂਗਰਸ ਪਾਰਟੀ ਕਰਕੇ, ਤੇ ਰਾਜਾ ਜੀ ਆ ਗਏ, ਹੁਣ ਤਾਂ ਇੱਕ ਪਾਸਾ ਹੋ ਜਾਣਾ ਜੀ।
ਲੱਗ ਰਿਹਾ ਜਿੱਤ ਪੱਕੀ ਹੈ?
ਪੱਕੀ ਜਿੱਤ ਆ ਜੀ, 100% ਪੱਕੀ ਜਿੱਤ ਆ ਜੀ।
ਅੱਜ ਸਾਡੇ ਬਹੁਤ ਹੀ ਸਤਿਕਾਰਯੋਗ ਸੂਬਾ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ Raja Warring, ਜਿਨ੍ਹਾਂ ਨੂੰ ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ ਨੇ ਆਪਣੀ ਪਾਰਖੂ ਅੱਖ ਨਾਲ ਪਰਖ ਕੇ ਆਪਣਾ ਬਹੁਤ ਹੀ ਵਿਸ਼ਵਾਸ ਪਾਤਰ ਸਮਝਦੇ ਹੋਏ ਉਹਨਾਂ ਨੂੰ ਲੁਧਿਆਣਾ ਲੋਕ ਸਭਾ ਤੋਂ ਉਮੀਦਵਾਰ ਬਣਾ ਕੇ ਭੇਜਿਆ। ਅੱਜ ਉਹ ਪਹਿਲੀ ਵਾਰ ਲੁਧਿਆਣਾ ਵਿਖੇ ਆ ਰਹੇ ਨੇ ਔਰ ਕਾਂਗਰਸ ਪਾਰਟੀ ਦੇ ਵਰਕਰਾਂ ਵਿੱਚ ਬੜਾ ਭਾਰੀ ਜੋਸ਼ੋ ਖਰੋਸ਼ ਹੈ। ਆਪਾਂ ਸਮਰਾਲਾ ਚੌਂਕ ਵਿੱਚ ਖੜੇ ਹਾਂ। ਇੱਥੋਂ ਦੇ ਨਿਸ਼ਕਾਮ ਸੇਵਕ ਹਲਕਾ ਈਸਟ ਦੇ ਇੰਚਾਰਜ ਸੰਜੇ ਤਲਵਾਰ ਜੀ, ਜਿਹੜੇ ਸਾਡੇ ਲੁਧਿਆਣਾ ਜ਼ਿਲ੍ਹਾ ਸ਼ਹਿਰੀ ਕਾਂਗਰਸ ਦੇ ਪ੍ਰਧਾਨ ਵੀ ਨੇ, ਉਹਨਾਂ ਦੀ ਅਗਵਾਈ ਵਿੱਚ ਹਜ਼ਾਰਾਂ ਕਾਂਗਰਸ ਪਾਰਟੀ ਦੇ ਜਿਹੜੇ ਵਰਕਰ ਨੇ ਉਹ ਆਪਣੇ ਹੱਥਾਂ ਵਿੱਚ ਤਿਰੰਗੇ ਝੰਡੇ ਲੈ ਕੇ ਔਰ ਨਾਅਰੇ ਲਾਉਂਦੇ ਹੋਏ ਉਹਨਾਂ ਦਾ ਬੜਾ ਜੋਸ਼ੋ ਖਰੋਸ਼।
ਆਏ ਨੇ ਬੜੀ ਭਾਰੀ ਗਿਣਤੀ ਵਿੱਚ ਔਰ ਪੂਰੇ ਲੁਧਿਆਣਾ ਲੋਕ ਸਭਾ ਹਲਕੇ ਵਿੱਚ, ਆਪਣੇ ਈਸਟ ਦੇ ਵਿੱਚ, ਸੈਂਟਰ ਦੇ ਵਿੱਚ, ਵੈਸਟ ਦੇ ਵਿੱਚ, ਆਤਮਨਗਰ, ਨਾਰਥ, ਸਾਊਥ, ਉਸ ਤੋਂ ਅੱਗੇ ਗਿੱਲ ਹਲਕਾ, ਗਿੱਲ ਹਲਕੇ ਤੋਂ ਬਾਅਦ ਦਾਖਾ ਹਲਕਾ, ਜਗਰਾਉਂ, ਨਾਨਕਸਰ ਬਾਬਾ ਨਾਨਕ ਸਿੰਘ ਜੀ ਦੇ ਪਾਵਨ ਛੋਹ ਪਵਿੱਤਰ ਧਰਤੀ ਤੇ ਆਪਣਾ ਮਸਤਕ ਝੁਕਾ ਕੇ ਆਸ਼ੀਰਵਾਦ ਲੈਣਗੇ।
ਕੀ ਲੱਗਦਾ ਬਿੱਟੂ ਜੀ ਜਿਹੜੇ ਕਾਂਗਰਸ ਛੱਡ ਕੇ ਬੀਜੇਪੀ ਵਿੱਚ ਗਏ ਨੇ, ਉਹ ਨੁਕਸਾਨ ਪਹੁੰਚਾ ਸਕਦੇ ਨੇ ਕਾਂਗਰਸ?
ਇਹ ਲੋਕਾਂ ਨੇ ਫੈਸਲਾ ਕਰਨਾ ਕਿ ਜਿਹੜਾ ਕੋਈ ਬੰਦਾ ਛੱਡ ਕੇ ਜਾਂਦਾ ਉਹਦੇ ਬਾਰੇ ਉਹ ਕੀ ਸੋਚਦੇ ਨੇ, ਉਹਨਾਂ ਦਾ ਕੀ ਮਨ ਹੈ, ਇਹ ਬਾਰੇ ਮੈਂ ਕੁਝ ਨਹੀਂ ਕਹਿਣਾ ਚਾਹੁੰਦਾ, ਲੋਕ ਫੈਸਲਾ ਕਰਨਗੇ।
ਅੱਜ ਅਸੀਂ ਸੁਰਿੰਦਰ ਡਾਵਰ ਸੈਂਟਰ ਹਲਕੇ ਦੇ ਐਮਐਲਏ ਨੇ, ਇਸ ਇਲਾਕੇ ਤੋਂ ਐਮਪੀ ਸਰਦਾਰ raja warring ਜੀ, ਜੋ ਕਿ ਉਹਨਾਂ ਦਾ ਸਵਾਗਤ ਕੀਤਾ ਗਿਆ। ਤਕਰੀਬਨ ਲੋਕਾਂ 'ਚ ਇੰਨਾ ਉਤਸ਼ਾਹ ਸੀ, ਉਹਦੇ ਬਾਰੇ ਤੁਸੀਂ ਮੈਂ ਬਿਆਨ ਨਹੀਂ ਕਰ ਸਕਦਾ। Raja warring ਪੰਜਾਬ ਪ੍ਰਦੇਸ਼ ਕਾਂਗਰਸ ਦੇ ਪ੍ਰੈਜ਼ੀਡੈਂਟ ਨੇ, ਹਾਈ ਕਮਾਂਡ ਨੇ ਉਹਨਾਂ ਨੂੰ ਟਿਕਟ ਦੇ ਕੇ ਨਵਾਜਿਆ ਹੈ। ਹਰ ਕਾਂਗਰਸੀ ਦਾ ਫਰਜ਼ ਬਣਦਾ ਹੈ ਵੀ ਇਹਨਾਂ ਨੂੰ ਇੱਥੋਂ ਮੈਂਬਰ ਪਾਰਲੀਮੈਂਟ ਬਣਾ ਕੇ ਜਿਤਾ ਕੇ ਦਿੱਲੀ ਭੇਜੀਏ। ਆਉਣ ਵਾਲੀ ਸਰਕਾਰ ਇੰਡੀਆ ਦੀ ਸਰਕਾਰ ਬਣ ਰਹੀ ਹੈ, ਜਿਹਦੇ ਵਿਚਕਾਰ ਲੁਧਿਆਣੇ ਤੋਂ ਸਾਡੇ ਐਮਪੀ raja warring ਜੀ ਨੂੰ ਅਸੀਂ ਬਹੁਮਤ ਨਾਲ ਜਿਤਾ ਕੇ ਦਿੱਲੀ 'ਚ ਭੇਜਾਂਗੇ। ਸੁਰਿੰਦਰ ਡਾਵਰ ਜੀ, ਭਾਰਤ ਭੂਸ਼ਣ ਆਸ਼ੂ ਜੀ, ਕੁਲਦੀਪ ਵੈਦ ਜੀ, ਜਿਨ੍ਹਾਂ ਨੇ ਪੁਰਜੋਰ ਮਿਹਨਤ ਕਰਕੇ ਆਪਣੇ ਇਲਾਕੇ ਦੇ ਵਿੱਚ ਵੀ ਸਵਾਗਤ ਕਰਨਾ ਹੈ। ਉਸ ਤੋਂ ਬਾਅਦ ਇਹਨਾਂ ਨੇ ਜਗਰਾਉਂ ਜਾ ਕੇ ਨਾਨਕਸਰ ਸਾਹਿਬ ਮੱਥਾ ਟੇਕ ਕੇ ਗੁਰੂ ਸਾਹਿਬ ਦਾ ਆਸ਼ੀਰਵਾਦ ਲੈ ਕੇ ਆਪਣੀ ਇਲੈਕਸ਼ਨ ਆਰੰਭ ਕਰਨੀ ਹੈ। ਅਸੀਂ ਜਿੰਨੇ ਵਰਕਰ ਇੱਥੇ ਆਏ ਨੇ, ਜਿੰਨੇ ਲੀਡਰ ਸਾਹਿਬਾਨ ਆਏ ਨੇ, ਉਹਨਾਂ ਦਾ ਸਾਰਿਆਂ ਦਾ ਧੰਨਵਾਦ ਕਰਦੇ ਹਾਂ। ਮੈਂ ਅਮਰਜੀਤ ਸਿੰਘ ਓਬਰਾਏ, ਜਨਰਲ ਸੈਕਟਰੀ ਪੰਜਾਬ ਪ੍ਰਦੇਸ਼ ਕਾਂਗਰਸ, ਸਾਰਿਆਂ ਵੱਲੋਂ ਮੀਡੀਆ ਦਾ ਵੀ ਸ਼ੁਕਰੀਆ ਅਦਾ ਕਰਦਾ, ਜਿਨ੍ਹਾਂ ਮੀਡੀਆ ਨੇ ਇੰਨੀ ਵਧੀਆ ਕਵਰੇਜ ਕਰਕੇ ਸੰਦੇਸ਼ ਬਹੁਤ ਵਧੀਆ ਦਿੱਤਾ ਹੈ। ਔਰ raja warring ਜੀ ਬੜੀ ਖੁਸ਼ੀ ਨਾਲ, ਬੜੇ ਖੁਸ਼ ਹੋ ਕੇ ਇੱਥੋਂ ਗਏ ਹਨ। ਜੈ ਹਿੰਦ, ਜੈ ਭਾਰਤ।
ਓਬਰਾਏ ਜੀ, ਆਪਣੇ ਬਿੱਟੂ ਜੀ ਦੇ ਜਾਣ ਦੇ ਨਾਲ ਕੋਈ ਫਰਕ ਤਾਂ ਨਹੀਂ ਪੈ ਰਿਹਾ ਇਸ ਤਰ੍ਹਾਂ ਦੇ ਪਾਰਟੀ ਨੂੰ?
ਹਾਂਜੀ,
ਬਿੱਟੂ ਜੀ ਦੇ ਕਾਂਗਰਸ ਛੱਡਣ ਨਾਲ ਕੋਈ ਫਰਕ ਤਾਂ ਨਹੀਂ ਪੈ ਰਿਹਾ?
ਕੋਈ ਫਰਕ
ਮਜ਼ਬੂਤ ਦਿਖਾਈ ਦੇ ਰਹੀ ਹੈ ਵੜਿੰਗ ਸਾਹਿਬ ਕੇ ਆਉਣ ਤੋਂ।
ਹਾਂਜੀ, raja warring ਆਉਣ ਦੇ ਨਾਲ ਕਾਂਗਰਸ ਨੂੰ ਬੜੀ ਤਗੜੀ ਲੁਧਿਆਣੇ ਦੀ ਮਜ਼ਬੂਤੀ ਮਿਲੀ ਹੈ।
ਵੜਿੰਗ ਸਾਹਿਬ ਆਏ ਨੇ, ਕੋਈ
ਅਸੀਂ ਹਾਈ ਕਮਾਂਡ ਦਾ ਵੀ ਧੰਨਵਾਦ ਕਰਦੇ ਹਾਂ, ਜਿਨ੍ਹਾਂ ਨੇ ਪੰਜਾਬ ਪ੍ਰਦੇਸ਼ ਕਾਂਗਰਸ ਦਾ ਪ੍ਰਧਾਨ raja warring ਲੁਧਿਆਣੇ ਵਾਸਤੇ ਸਪੈਸ਼ਲ ਉਤਾਰਿਆ ਹੈ। ਇਸ ਕਰਕੇ ਜੋ ਕਿ ਚੰਗੇ ਮਾਰਜਨ ਨਾਲ ਇੱਥੋਂ ਜਿੱਤ ਕੇ ਜਾਣ।
ਲਾਈਟ ਠੀਕ ਹੈ ਨਾ?
ਭਾਈ, ਆਪਣਾ ਨਾਮ ਬੋਲ ਦਿਓ, ਕਿੱਥੋਂ ਆਏ?
ਮੈਂ ਅਮਨਦੀਪ ਸਿੰਘ ਮਾਘੀ ਰਾਜਪੁਰੇ ਤੋਂ, ਤੇ ਅਸੀਂ ਇੱਥੇ ਅੱਜ raja warring ਜੀ ਦਾ ਸਵਾਗਤ ਕਰਨ ਆਏ ਹਾਂ ਕਿ ਜਿਹੜੇ ਵੀ ਇੱਥੇ ਸਾਡੇ ਲੁਧਿਆਣੇ 'ਚ ਕੋਈ ਰਿਸ਼ਤੇਦਾਰ ਨੇ, ਯਾਰ ਮਿੱਤਰ ਨੇ, ਜੋ ਵੀ ਨੇ, ਉਹ ਸਾਰਿਆਂ ਨੂੰ ਕਹਿ ਕੇ ਇਹਨਾਂ ਦੇ ਨਾਲ ਤੁਰਨਗੇ। ਮੈਂ ਕਹਿੰਦਾ ਪੂਰੇ ਪੰਜਾਬ 'ਚ ਸਭ ਤੋਂ ਵੱਧ ਲੀਡ ਆਪਣਾ ਲੁਧਿਆਣੇ ਜ਼ਿਲ੍ਹਾ ਤੋਂ ਲੈ ਕੇ ਜਾਣਗੇ।
ਕਿੰਨਾ ਕੁ ਉਤਸ਼ਾਹ ਨਜ਼ਰ ਆ ਰਿਹਾ ਕਿਉਂਕਿ ਪ੍ਰਧਾਨ ਸਾਹਿਬ ਆ?
ਲੋਕਾਂ 'ਚ ਬਹੁਤ ਜ਼ਿਆਦਾ ਉਤਸ਼ਾਹ ਹੈ ਜੀ, ਖੁਸ਼ੀ ਦੀ ਲਹਿਰ ਅੱਜ ਤੋਂ ਹੀ ਲੋਕਾਂ ਦੇ ਵਿੱਚ ਚੱਲ ਰਹੀ ਹੈ। ਇੰਝ ਲੱਗ ਰਿਹਾ ਕਿ ਅਸੀਂ ਤਾਂ ਹੁਣ ਜਿੱਤੇ ਹੀ ਪਏ ਹਾਂ, ਬਸ ਮਿਹਨਤ ਕਰਨ ਦੀ ਲੋੜ ਹੈ ਤੇ ਸਭ ਤੋਂ ਵੱਧ ਲੀਡ ਲੈ ਕੇ ਜਾਵਾਂਗੇ।
ਅਸੀਂ ਤਾਂ raja warring ਨੂੰ ਜਿਤਾਉਣਾ ਜੀ, ਸਭ ਤੋਂ ਵੱਡੀ ਗੱਲ ਤੇ ਇਹ ਆ, ਕਿਉਂਕਿ ਇਸ ਵੇਲੇ ਨਾ ਵਿਸ਼ਵਾਸ ਪਾਤਰਾਂ ਦੀ ਔਰ ਗੱਦਾਰਾਂ ਦੀ ਲੜਾਈ ਹੈਗੀ ਆ। ਇਸ ਕਰਕੇ ਕਾਂਗਰਸ ਪਾਰਟੀ ਨੂੰ ਜਿਤਾਉਣਾ ਜਿੱਦਾਂ ਮਰਜ਼ੀ ਹੋ ਜਾਏ, ਅਸੀਂ ਤਾਂ ਆਪਣੀ ਜਿੰਦ ਜਾਨ ਲਾ ਰਹੇ ਹਾਂ ਆਪਣੀ ਕਾਂਗਰਸ ਪਾਰਟੀ ਜਿਤਾਉਣ ਲਈ, raja warring ਨੂੰ ਜਿਤਾਉਣ ਵਾਸਤੇ।
ਅੱਜ ਕਿੱਦਾਂ ਦਾ ਉਤਸ਼ਾਹ ਦੇਖਿਆ ਗਿਆ, ਸਵਾਗਤ ਕੀਤਾ ਤੁਸੀਂ?
ਬਹੁਤ ਵਧੀਆ ਉਤਸ਼ਾਹ ਜੀ, ਤੁਸੀਂ ਖੁਦ ਹੀ ਦੇਖਿਆ ਹੋਊਗਾ ਅੱਜ ਲੋਕਾਂ ਨੇ ਕਿੰਨਾ ਸਿਰ ਤੇ ਬਿਠਾਇਆ raja warring ਨੂੰ।
ਲੱਗਦਾ ਰਵਨੀਤ ਬਿੱਟੂ ਦੇ ਕਾਂਗਰਸ ਤੋਂ ਜਾਣ ਤੋਂ ਬਾਅਦ ਕੋਈ ਫਰਕ ਨਹੀਂ ਪਏਗਾ ਹੁਣ?
ਨਹੀਂ, ਕੋਈ ਨਹੀਂ ਫਰਕ ਹੋਊਗਾ। ਉਹ ਕਾਰਨ ਕੀ ਆ ਵੀ ਲੋਕੀ ਦੇਖਦੇ ਆ ਵੀ ਕਮ ਸੇ ਕਮ ਪਾਰਟੀ, ਲੋਕੀ ਪਾਰਟੀ ਦੇਖਦੇ ਜਿਹੜੇ ਦੇਸ਼ ਨੂੰ ਤਰੱਕੀ।
ਹਾਂਜੀ ਪ੍ਰਧਾਨ ਜੀ, ਲੱਗਦਾ ਕਿ ਰਵਨੀਤ ਬਿੱਟੂ ਦੇ ਜਾਣ ਤੇ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣ ਲੱਗਾ?
ਨਹੀਂ, ਫਰਕ ਦਾ ਦੇਖੋ ਜੀ, ਗੱਲ ਇਹ ਕਾਂਗਰਸ ਨੂੰ ਕੋਈ ਫਰਕ ਨਹੀਂ ਪੈਣਾ ਹੁਣ, ਕਿਉਂਕਿ ਕਾਰਨ ਲੋਕਾਂ ਦੇ ਦਿਮਾਗ ਦੀ ਗੱਲ ਹੈਗੀ ਆ ਵੀ ਜਿਹੜਾ ਕਾਂਗਰਸ ਪਾਰਟੀ ਦਾ ਦੇਸ਼ ਦੀ ਸੇਵਾ ਕਰੂਗਾ, ਉਹੀ ਅੱਗੇ ਆਊਗਾ।
ਅੱਜ ਕਾਫੀ ਉਤਸ਼ਾਹ ਨਜ਼ਰ ਆ ਰਿਹਾ ਹੈ।
ਅੱਜ ਮੈਂ ਕਿਹਾ ਤੁਸੀਂ ਖੁਦ ਵੀ ਦੇਖਿਆ ਹੋਊਗਾ ਅੱਜ ਕਿੰਨਾ ਰਸ਼ ਸੀ ਆ, ਕਿੰਨੇ ਲੋਕਾਂ ਨੇ raja warring ਨੂੰ ਆਪਣੇ ਅੱਖਾਂ ਦੇ ਪਲਕਾਂ ਤੇ ਬਿਠਾਇਆ, ਲੋਕਾਂ ਨੂੰ ਕਿੰਨੀ ਉਹਦੀ ਸੇਵਾ ਕੀਤੀ ਆ।
ਕੀ ਕਹਿਣਾ ਚਾਹੋਗੇ ਵੋਟਰਾਂ ਨੂੰ ਕਾਂਗਰਸ?
ਮੈਂ ਵੋਟਰਾਂ ਨੂੰ ਇਹੀ ਪ੍ਰਾਰਥਨਾ ਕਰੂੰਗਾ, ਕਾਂਗਰਸ ਪਾਰਟੀ ਵਰਕਰ ਨੂੰ ਇਹੀ ਪ੍ਰਾਰਥਨਾ ਕਰੂੰਗਾ ਵੀ ਭਾਈ ਸਾਰੇ ਰਲ ਮਿਲ ਕੇ ਸਾਡੇ raja warring ਨੂੰ ਜਿਤਾਓ, ਪੰਜਾਬ ਵਿੱਚ 13 13 ਸੀਟਾਂ ਜਿਤਾ ਕੇ ਔਰ ਸਾਡੇ ਰਾਹੁਲ ਗਾਂਧੀ ਨੂੰ ਦੇਸ਼ ਦਾ ਪ੍ਰਧਾਨ ਮੰਤਰੀ ਬਣਾਓ।
ਵਾਰਡ ਨੰਬਰ 78 ਤੋਂ ਮੈਂ ਇੰਚਾਰਜ ਜੀ ਰਮਨ ਰਮੇਸ਼ ਤੇ ਪੰਜਾਬ ਯੂਥ ਕਾਂਗਰਸ ਦਾ ਜਨਰਲ ਸੈਕਟਰੀ। ਅੱਜ ਜਿਹੜਾ ਲੁਧਿਆਣੇ ਵਿਖੇ raja warring ਜੀ ਆਏ ਸੀਗੇ, ਸਾਡੇ ਸੂਬੇ ਦੇ ਪ੍ਰਧਾਨ, ਉਹਨਾਂ ਦਾ ਬਹੁਤ ਹੀ ਅਸੀਂ ਤਹਿ ਦਿਲੋਂ ਸਵਾਗਤ ਕੀਤਾ ਹੈ ਔਰ ਉਹਨਾਂ ਨੂੰ ਇਹ ਆਸ਼ਵਾਸਨ ਦੱਸਿਆ ਹੈ ਕਿ ਤੁਸੀਂ ਲੁਧਿਆਣੇ ਦੇ ਵਿੱਚੋਂ ਵੱਧ ਤੋਂ ਵੱਧ ਲੀਡਾਂ ਨਾਲ ਜਿੱਤ ਕੇ ਜਾਓਗੇ, ਕਿਉਂਕਿ raja warring ਜੀ ਇੱਕ ਸਾਡੇ ਜੁਝਾਰੂ ਨੇਤਾ ਨੇ, ਯੰਗਸਟਰ ਨੇ, ਰਾਹੁਲ ਗਾਂਧੀ ਜੀ ਸੋਚ ਵਾਲੇ ਨੇਤਾ ਨੇ, ਧਰਮਾਂ ਤੋਂ ਦੂਰ ਰਹਿਣ ਵਾਲੇ ਨੇਤਾ ਨੇ ਰਾਜਨੀਤੀ ਦੇ ਵਿੱਚ, ਕਿਉਂਕਿ ਉਹ ਧਰਮ ਦੀ ਰਾਜਨੀਤੀ ਨਹੀਂ ਕਰਦੇ ਨੇ, ਉਹ ਪੰਜਾਬ ਦੇ ਮੁੱਦਿਆਂ ਤੇ ਰਾਜਨੀਤੀ ਕਰਦੇ ਨੇ, ਪੰਜਾਬ ਨੂੰ ਅੱਗੇ ਲਿਜਾਉਣ ਲਈ ਰਾਜਨੀਤੀ ਕਰਦੇ ਨੇ ਔਰ ਉਸ ਰਾਜਨੀਤੀ ਨੂੰ ਉਹਨਾਂ ਨੇ ਪੰਜਾਬ ਦੇ ਹਿੱਕ ਵਿੱਚ ਲੈ ਕੇ ਆਏ ਨੇ। ਇੰਨੀ ਛੋਟੀ ਉਮਰ ਵਿੱਚ ਪੰਜਾਬ ਦੇ ਸੂਬੇ ਦੇ ਪ੍ਰਧਾਨ ਬਣੇ ਨੇ ਔਰ ਬਣ ਕੇ ਉਹਨਾਂ ਨੇ ਸਾਬਤ ਕੀਤਾ ਅੱਜ ਐਮਪੀ ਦੀ ਟਿਕਟ ਲੈ ਕੇ ਕਿ ਪੰਜਾਬ ਨੂੰ ਅੱਗੇ ਵਧਾਉਣਾ ਹੈ, ਲੋਕ ਸਭਾ ਦੇ ਵਿੱਚ ਕਾਂਗਰਸ ਪਾਰਟੀ ਨੂੰ ਮਜ਼ਬੂਤ ਕਰਕੇ ਪੰਜਾਬ ਦੇ ਮੁੱਦਿਆਂ ਨੂੰ ਜਿਤਾਉਣਾ ਹੈ। ਜਿੱਦਾਂ ਸਾਡੇ ਬੜੇ ਮੁੱਦੇ ਸੀਗੇ ਨਸ਼ਿਆਂ ਦੇ ਲਈ, ਨਹਿਰਾਂ ਦੇ ਪਾਣੀ ਦੇ ਲਈ, ਜੋ ਕਿ ਅੱਜ ਤੱਕ ਹੱਲ ਨਹੀਂ ਹੋਏ। ਸਾਨੂੰ ਇਹ ਪੂਰੀ ਉਮੀਦ ਤੇ ਸਾਨੂੰ ਪੂਰਾ ਵਿਸ਼ਵਾਸ ਹੈ raja warring ਤੇ ਕਿ ਉਹ ਮੁੱਦਿਆਂ ਨੂੰ ਸਫਲ ਤੇ ਸਕਸੈਸ ਬਣਾ ਕੇ ਪੰਜਾਬ ਨੂੰ ਤਰੱਕੀ ਦੀ ਰਾਹ ਤੇ ਅੱਗੇ ਵਧਾ ਕੇ ਕਾਂਗਰਸ ਪਾਰਟੀ ਨੂੰ ਜਿਤਾ ਕੇ ਸੈਂਟਰ ਵਿੱਚ ਲਿਆਉਣਗੇ ਤੇ ਆਉਣ ਵਾਲੇ ਇਲੈਕਸ਼ਨਾਂ ਦੇ ਵਿੱਚ ਰਿਜ਼ਲਟ ਤੇ ਬਿਗੁਲ ਅੱਜ ਵੱਜ ਚੁੱਕਿਆ ਹੈ, ਰਾਹੁਲ ਗਾਂਧੀ ਜੀ ਆਉਣ ਵਾਲੇ ਪ੍ਰਧਾਨ ਮੰਤਰੀ ਨੇ। ਇੰਨਾ ਹੀ ਕਹਿੰਦਾ ਹੋਇਆ ਧੰਨਵਾਦ।
ਬਿੱਟੂ ਜੀ ਨਾਲ ਕੋਈ ਫਰਕ ਪਏਗਾ? ਬਿੱਟੂ ਜੀ ਛੱਡ ਕੇ ਗਏ ਨੇ।
ਬਿੱਟੂ ਜਿਹੜੇ ਛੱਡ ਗਏ ਨੇ, ਉਹਨਾਂ ਦੀ ਕੋਈ ਗੱਲਬਾਤ ਨਹੀਂ ਸਾਡੇ ਲਈ, ਕਿਉਂਕਿ ਅਸੀਂ ਉਹ ਵੀ ਵੱਡੇ ਭਰਾ ਨੇ, ਠੀਕ ਹੈ, ਉਹਨਾਂ ਨੇ ਪਾਰਟੀ ਬਦਲ ਲਈ ਹੈ, ਪਰ ਸਾਨੂੰ ਉਹਦੇ ਨਾਲ ਕੋਈ ਗਿਲਾ ਸ਼ਿਕਵਾ ਨਹੀਂ। ਅਸੀਂ ਆਪਣੀ ਪਾਰਟੀ ਲਈ ਕੰਮ ਕਰਾਂਗੇ ਤੇ ਸਾਨੂੰ ਕੋਈ ਫਰਕ ਨਹੀਂ ਕਾਂਗਰਸ ਨੂੰ ਪੈਣਾ, ਕਿਉਂਕਿ ਲੁਧਿਆਣਾ ਕਾਂਗਰਸ ਦਾ ਹੈ, ਪੰਜਾਬ ਕਾਂਗਰਸ ਦਾ ਹੈ ਤੇ ਅਸੀਂ ਜਿੱਤ ਕੇ ਇੱਥੋਂ ਬਿਗੁਲ ਵਜਾਵਾਂਗੇ ਕਾਂਗਰਸ ਲਈ।